ਕਮੇਟੀ ਵੱਲੋਂ ਇੱਕ ਵਿਸ਼ਾਲ ਲੰਗਰ ਦੋ ਵਾਰ ਜਿਹੜਾ ਸ਼੍ਰੀ ਨੈਣਾ ਦੇਵੀ ਦਰਬਾਰ ਦੇ ਵਿੱਚ ਲਗਾਇਆ ਜਾਵੇਗਾ ਤੇ ਇਹ ਲੰਗਰ ਦੇ ਕਿਸ ਤਰ੍ਹਾਂ ਲਗਾਇਆ ਜਾਵੇਗਾ, ਜਿਸ ਨੂੰ ਲੈ ਕੇ ਅੱਜ ਕੁਰਾਲੀ ਸ਼ਹਿਰ ਨਿਵਾਸੀਆਂ ਦੀ ਇੱਕ ਵੱਡੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਈ ਲੋਕ ਜੋ ਮਾਜਰੀ ਤੋਂ ਵੀ ਆਏ ਨੇ, ਜੋ ਕਿ ਕਾਫੀ ਸਾਲਾਂ ਤੋਂ ਮਾਤਾ ਦੇ ਦਰਬਾਰ ਵਿੱਚ ਸੇਵਾ ਕਰਦੇ ਹਨ ਤੇ ਗੱਲਬਾਤ ਵੀ ਕਰਦੇ ਆ ਪ੍ਰਬੰਧਕਾਂ ਦੇ ਨਾਲ ਕਿ ਕੀ ਕੀ ਕਹਿਣਾ ਚਾਹੁੰਦੇ ਆ ਤੇ ਲੋਕਾਂ ਲੋਕਾਂ ਨੂੰ ਵੀ ਅਪੀਲ ਹੈ ਕਿ ਜੋ ਵੀ ਇਸ ਲੰਗਰ ਦੇ ਵਿੱਚ ਜੋ ਵੀ ਦਾਨ ਪੁੰਨ ਪਾਣਾ ਚਾਹੁੰਦਾ ਹੈ ਤੇ ਜ਼ਰੂਰ ਆਪਣਾ ਲੰਗਰ ਦੇ ਵਿੱਚ ਇਹਨਾਂ ਨੂੰ ਮਿਲ ਸਕਦਾ ਹੈ। ਪ੍ਰਧਾਨ ਜੀ, ਅੱਜ ਮੀਟਿੰਗ ਹੋਈ ਹੈ ਤੇ ਕੀ ਕੀ ਫੈਸਲੇ ਕੀਤੇ ਗਏ?
ਬਹੁਤ ਖੁਸ਼ੀ ਦਾ ਮੌਕਾ ਹੈ ਜੀ। ਸਾਡੇ ਲੰਗਰ ਕਮੇਟੀ ਦੇ ਸਰਪ੍ਰਸਤ ਸੁਸ਼ੀਲ ਜੀ ਤੇ ਪ੍ਰਧਾਨ ਜੀ ਆਸ਼ੂ ਗੋਇਲ ਜੀ, ਇਹਨਾਂ ਦੀ ਰਹਿਨੁਮਾਈ ਰਹਿਨੁਮਾਈ 'ਚ ਅੱਜ ਧਰਮਸ਼ਾਲਾ ਨਗਰ ਖੇੜਾ ਵਿਖੇ ਮੀਟਿੰਗ ਹੋਈ ਹੈ, ਜਿਸ 'ਚ ਜਿਹੜਾ ਦੋ ਵਾਰ ਲੰਗਰ ਚੱਲਣਾ ਉਹਦੇ ਬਾਰੇ ਫੈਸਲੇ ਕੀਤੇ ਗਏ ਆ ਤੇ ਲੰਗਰ ਸਥਾਨ ਤੇ ਸ਼ੈੱਡ ਪਾਉਣ ਦਾ ਫੈਸਲਾ ਕੀਤਾ ਗਿਆ ਤੇ ਸਾਰੇ ਹੀ ਮੈਂਬਰਾਂ ਵੱਲੋਂ ਜਿਹੜੀ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ, ਹੰਗਾਰਾ ਭਰਿਆ ਗਿਆ ਵੀ ਅਸੀਂ ਵੱਧ ਤੋਂ ਵੱਧ ਸੇਵਾ ਕਰਾਂਗੇ। ਸੋ ਸੁਸ਼ੀਲ ਜੀ ਨੂੰ ਅੱਗੇ ਰੱਖ ਕੇ ਨਾਲੇ ਪ੍ਰਧਾਨ ਜੀ ਨੂੰ ਇਹ ਬਹੁਤ ਵਧੀਆ ਤਰੀਕੇ ਨਾਲ ਅੱਗੇ ਨਾਲੋਂ ਵੀ ਵਧੀਆ ਲੰਗਰ ਚਲਾਇਆ ਜਾਏ।
ਅ, ਸ਼ਹਿਰ ਤੋਂ ਉਗਰਾਹੀ ਹੋਣੀ ਹੈ ਜੀ?
ਕਰੀਬ ਨੌਂ ਜੂਨ ਤੋਂ ਸਵੇਰੇ ਦਸ ਵਜੇ ਇੱਥੇ ਧਰਮਸ਼ਾਲਾ ਨਗਰ ਖੇੜਾ ਤੋਂ ਚੱਲਣਗੇ ਉਗਰਾਹੀ ਕਰਨ, ਸਾਰੀ ਕਮੇਟੀ ਚੱਲੂਗੀ ਤੇ ਸਾਰੇ ਮੈਂਬਰਸ ਨਾਲ ਹੋਣਗੇ ਤੇ ਸਾਰਾ ਦਿਨ ਉਗਰਾਹੀ ਹੋਊਗੀ, ਕਲੈਕਸ਼ਨ ਹੋਊਗਾ।
ਤੇ ਜੀ ਲੰਗਰ ਕਦੋਂ ਤੋਂ ਸ਼ੁਰੂ ਹੋ ਰਹੇ ਆ ਜੀ, ਕਿੰਨੇ ਦਿਨ ਚੱਲਣਗੇ?
ਲੰਗਰ ਜੀ ਇੱਕ ਤਾਂ ਪੰਦਰਾਂ ਜੁਲਾਈ ਤੋਂ ਸ਼ੁਰੂ ਹੋ ਰਿਹਾ, ਔਜਲਾ ਲੰਗਰ ਪੰਦਰਾਂ ਜੁਲਾਈ ਤੋਂ ਸ਼ੁਰੂ ਹੋ ਰਿਹਾ, ਦੂਜਾ ਮੇਰੇ ਖਿਆਲ ਪੱਚੀ ਜੁਲਾਈ ਤੋਂ ਸ਼ੁਰੂ ਹੋ ਰਿਹਾ।
ਪੰਦਰਾਂ ਜੁਲਾਈ ਤੋਂ ਸ਼ੁਰੂ
ਇੱਕ ਇੱਕ ਹਫ਼ਤਾ ਦੋਨੇ ਲੰਗਰ ਕਰੀਬ ਚੱਲਣਗੇ।
ਕੀ ਅਪੀਲ ਕੀ ਕਰਦੇ ਹੋ ਭਗਤਾਂ ਨੂੰ? ਭਗਤਾਂ ਨੂੰ ਅਪੀਲ ਕੀ ਕਰਦੇ ਹੋ ਜੀ?
ਬਸ ਸਾਰੇ ਅਹ, ਕੁਰਾਲੀ ਦੇ ਲੰਗਰ 'ਚ ਹੁੰਮ ਹੁਮਾ ਕੇ ਪਹੁੰਚਣ, ਆਪਣੀ ਹਾਜ਼ਰੀ ਲਵਾਉਣ ਤੇ ਉੱਥੇ ਸੇਵਾ ਵੀ ਕਰਨ ਤੇ ਉੱਥੇ ਆਨੰਦ ਉਠਾਉਣ, ਨਾਲੇ ਮੱਥਾ ਟੇਕ ਕੇ ਆਉਣ।
ਅ, ਸਰ ਸਰ ਲੰਗਰ ਲਗਾਇਆ ਜਾ ਰਿਹਾ ਤੇ ਅੱਜ ਵੱਡੀ ਮੀਟਿੰਗ ਵੀ ਹੋਈ ਹੈ, ਜਿਹਦੇ ਵਿੱਚ ਕਾਫੀ ਸ਼ਹਿਰ ਨਿਵਾਸੀਆਂ ਨੇ ਸ਼ਮੂਲੀਅਤ ਕੀਤੀ ਹੈ। ਅ, ਕੀ ਕਹਿਣਾ ਚਾਹੁੰਦੇ ਹੋ, ਕੀ ਕੀ ਪ੍ਰਸਤਾਵ ਪਾਸ ਕੀਤੇ ਗਏ ਜੀ?
ਇਹ ਜਿਹੜਾ ਲੰਗਰ ਹੈ, ਸਾਡਾ ਸੱਠ ਸਾਲ ਪੁਰਾਣਾ ਲੰਗਰ ਹੈ। ਮਤਲਬ ਕਿ ਇਹ ਤੁਹਾਡੇ ਬਜ਼ੁਰਗਾਂ ਦਾ ਚਲਾਇਆ ਹੋਇਆ ਲੰਗਰ ਹੈ। ਅਸੀਂ ਇਸ ਲੰਗਰ ਨੂੰ ਅੱਗੇ ਵਧਾ ਰਹੇ ਹਾਂ ਔਰ ਮਾਤਾ ਦੀ ਕਿਰਪਾ ਨਾਲ ਇਹ ਲੰਗਰ ਹੁਣ ਬਹੁਤ ਵਿਸ਼ਾਲ ਲੰਗਰ ਹੋ ਗਿਆ। ਪਹਿਲੇ ਇਹ ਲੰਗਰ ਸਿਰਫ ਨੌਂ ਦਿਨ ਲੱਗਦਾ ਤਾਂ ਹੁਣ ਇਹ ਲੰਗਰ ਤੇਈ ਦਿਨ ਲੱਗਦਾ ਹੈ। ਉੱਨੀ ਦਿਨ ਲੱਗਦਾ ਸਾਉਣ ਦੇ ਵਿੱਚ, ਦਸ ਦਿਨ ਪਹਿਲਾਂ ਲੱਗਦਾ ਹੈ ਤੇ ਨੌਂ ਦਿਨ ਨਰਾਤਿਆਂ ਦੇ ਵਿੱਚ, ਚਾਰ ਦਿਨ ਲੱਗਦਾ ਹੋਲੇ ਮਹੱਲੇ ਪਰ। ਇਸ ਕਰਕੇ ਅੱਗੇ ਨਾਲੋਂ ਮਾਤਾ ਦੀ ਕਿਰਪਾ ਨਾਲ ਬਹੁਤ ਦਾ ਵਿਸ਼ਾਲ ਲੰਗਰ ਹੋ ਗਿਆ ਹੈ। ਇਹ ਸਾਰੇ ਸ਼ਹਿਰ ਦੇ ਸ਼ੋਹ ਨਾਲ ਇਹ ਲੰਗਰ ਚੱਲਦਾ ਹੈ।
ਅ, ਕਿਵੇਂ ਦੀਆਂ ਤਿਆਰੀਆਂ ਰਹਿੰਦੀਆਂ ਜੀ, ਜੇ ਕੱਲ ਸਟਾਰਟਿੰਗ ਦੀ ਗੱਲ ਕਰੀਏ, ਹੁਣ ਜਦੋਂ ਸ਼ੁਰੂ ਕਰਨ?
ਇਹ ਲੰਗਰ ਜਿਹੜਾ ਅਸੀਂ ਮਤਲਬ ਕਿ ਨੌਂ ਤੇ ਜ- ਜੂਨ ਤੇ ਉਗਰਾਹੀ ਸ਼ੁਰੂ ਕਰਨੀ ਹੈ ਤੇ ਪੰਦਰਾਂ ਜੁਲਾਈ ਤੇ ਲੰਗਰ ਸ਼ੁਰੂ ਕਰਕੇ ਚੌਵੀ ਜੁਲਾਈ ਤੱਕ ਜਿਹੜਾ ਲੰਗਰ ਹੈ ਕੋਲਾਂ ਵਾਲੇ ਲੱਗਣਾ ਹੈ ਤੇ ਪੱਚੀ ਜੁਲਾਈ ਤੇ ਸ਼ੁਰੂ ਕਰਕੇ ਦੋ ਅਗਸਤ ਤੱਕ ਚੂਣਾ ਮੋੜ ਦੀ ਸਮਾਧ ਦੇ ਕੋਲ ਸਾਡੀ ਕੁਰਾਲੀ ਵਾਲਿਆਂ ਦੀ ਧਰਮਸ਼ਾਲਾ ਬਣੀ ਹੋਈ ਹੈ, ਉੱਥੇ ਲੰਗਰ ਲੱਗਣਾ ਹੈ, ਨੌਂ ਦਿਨ ਉੱਥੇ ਲੱਗਣਾ ਹੈ।
ਜੇ ਕੋਈ ਦਾਨ ਕਰਨਾ ਚਾਹੁੰਦਾ ਹੋਵੇ ਲੰਗਰ ਵਾਸਤੇ ਤਾਂ ਕਿਸ ਨੂੰ ਦੇ ਸਕਦੇ ਜੀ?
ਉਹ ਸਾਡੇ ਆਪਣਾ ਸ- ਸੰਜੇ ਗੋਇਲ ਜੀ ਹੈ, ਤਰਸੇਮ ਲਾਲ ਜੀ ਹੈ, ਚਿਗਲ ਜੀ, ਆਸ਼ੂ ਗੋਇਲ ਜੀ ਹੈ, ਵਿਕਾਸ ਗਰਗ ਗੁਪਤਾ ਜੀ ਹੈ, ਇਹਨਾਂ ਬੰਦਿਆਂ ਨੂੰ ਦੇ ਸਕਦੇ।
ਔਰ ਸ਼ਹਿਰ 'ਚ ਜਿਹੜੀ ਹੈ ਫੇਰੀ ਕਦ ਤੋਂ ਸ਼ੁਰੂ ਕਰਨੀ ਹੈ ਲੰਗਰ ਵਾਸਤੇ ਜੀ?
ਇਹ ਨੌਂ ਜੂਨ ਤੇ ਸ਼ੁਰੂ ਕਰਨੀ ਹੈ ਜੀ।
ਠੀਕ ਹੈ ਸਰ, ਧੰਨਵਾਦ।
ਲੰਗਰ ਨੂੰ ਲੈ ਕੇ ਤੁਸੀਂ ਕਾਫੀ ਅ, ਜਿਹੜੀ ਉੱਥੇ ਅ, ਸੇਵਾ ਕਰਦੇ ਹੋ ਤੇ ਪਰਿਵਾਰ ਵੀ ਜਿਹੜਾ ਕਾਫੀ ਸੇਵਾ ਕਰਦਾ ਸੀਗਾ।
ਇਹ ਮਾਤਾ ਨੈਣਾ ਦੇਵੀ ਲੰਗਰ ਦੀ ਸੇਵਾ ਜਿਹੜੀ ਨਾ ਹਰ ਇੱਕ ਨੂੰ ਨਹੀਂ ਮਿਲਦੀ ਹੈ, ਜਿਹੜੇ ਭਾਗਾਂ ਵਾਲੇ ਹੁੰਦੇ ਆ ਉਹਨਾਂ ਨੂੰ ਮਿਲਦੀ ਹੈ। ਇਹ ਅਸੀਂ ਸਾਡਾ ਪਰਿਵਾਰ ਇਹ ਸਾਰਾ ਕੁਰਾਲੀ ਦਾ, ਅਸੀਂ ਆਪੇ ਸੇਵਾ ਦੇ ਵਿੱਚ ਲੱਗੇ ਹੋਏ ਆ। ਅਸੀਂ ਕਹਿੰਦੇ ਵੀ ਹੋਰ ਵੀ ਸਾਡੇ ਨਾਲ ਬੰਦੇ ਜੁੜਨ ਤਾਂ ਅੱਗੇ ਉਹਨਾਂ ਦੇ ਵੀ ਭਾਗ ਖੁੱਲਣ। ਅਸੀਂ ਇਹ ਲੰਗਰ ਨੂੰ ਬਹੁਤ ਪਿਆਰ ਨਾਲ ਚਲਾਉਂਦੇ ਆ, ਕੋਈ ਵੀ ਲੰਗਰ 'ਚ ਐਸੀ ਵੈਸੀ ਗੱਲ ਨਹੀਂ ਹੋਣ ਦਿੰਦੇ। ਜੈਕਾਰਾ ਮਾਤਾ ਨੈਣਾ ਦੇਵੀ ਦਾ।
ਉਹ ਸਾਚੇ ਦਰਬਾਰ ਕੀ ਜੈ।